ਹੁਣ ਮੈਂ ਗੱਲ ਕਰੂੰਗਾ Maldives ਦੇ ਲੋਕਲ ਲੋਕਾਂ ਦੀ, ਮਤਲਬ ਕਿ Maldives ਦੀ ਆਬਾਦੀ ਹੈਗੀ ਜੀ ਆਸ-ਪਾਸ ਸਾਢੇ ਪੰਜ ਲੱਖ ਦੇ ਆਸ-ਪਾਸ। ਤੁਸੀਂ ਇਹ ਵੇਖੋ ਕਿ ਇੱਥੋਂ ਦੇ ਲੋਕ ਨੇ ਜੋ ਸਾਰਾ ਦਿਨ ਸਮੁੰਦਰ ਦੇ ਵਿੱਚ ਹੀ ਰਹਿੰਦੇ ਨੇ ਤੇ ਆਲੇ ਦੁਆਲੇ ਕਿਤੇ ਜਾ ਨਹੀਂ ਸਕਦੇ। ਬਟ ਮੈਨੂੰ ਇਦਾਂ ਲੱਗਦਾ ਕਿ ਸ਼ਾਇਦ ਇੱਥੋਂ ਦੇ ਲੋਕਾਂ ਦੀ ਜਿਹੜੀ ਲਾਈਫ ਆ, ਉਹ ਕਾਫੀ ਜ਼ਿਆਦਾ ਬੋਰਿੰਗ ਹੈ, ਥੋੜੀ ਵੀ ਨਹੀਂ, ਬਹੁਤ ਜ਼ਿਆਦਾ ਬੋਰਿੰਗ ਹੈ, ਕਿਉਂਕਿ ਉਹ ਪਾਣੀ ਦੇ ਵਿੱਚ ਹੀ ਰਹਿੰਦੇ ਨੇ, ਮੱਛੀ ਫੜਨ ਦਾ ਕੰਮ ਕਰਦੇ ਨੇ, ਕਈਆਂ ਦੇ ਆਪਣੇ coconut ਦੇ ਪੇੜ ਨੇ, ਨਾਰੀਅਲ ਤੋੜਦੇ ਨੇ ਤੇ ਨਾਰੀਅਲ ਵੇਚਣ ਨਾਲ ਉਹਨਾਂ ਦਾ ਜੋ ਘਰ-ਬਾਰ ਆ ਉਹ ਚੱਲਦਾ ਆ ਸਾਰਾ। ਤੇ ਮਾਲੇ ਸ਼ਹਿਰ ਦੇ ਵਿੱਚ ਕਾਫੀ ਲੋਕਾਂ ਦੇ ਹੋਸਟਲ ਨੇ, ਹੋਟਲ ਨੇ, ਰੈਸਟੋਰੈਂਟ ਨੇ, ਛੋਟੇ-ਛੋਟੀਆਂ ਦੁਕਾਨਾਂ ਨੇ, ਮਾਲਸ ਨੇ, ਹਨਾ। ਦੇ ਲੋਕ ਬਹੁਤ ਜ਼ਿਆਦਾ ਇਮਾਨਦਾਰ ਨੇ। Maldives ਦੇਸ਼ ਦੀ ਜੀਡੀਪੀ ਆਪਣੀ ਪੰਜਾਬ ਦੀ ਜੀਡੀਪੀ ਨਾਲੋਂ ਵੀ ਬਹੁਤ ਜ਼ਿਆਦਾ ਘੱਟ ਆ, ਪਰ ਇੱਥੋਂ ਦੀ ਪਰ ਕੈਪੀਟਾ ਇਨਕਮ ਇੰਡੀਆ ਨਾਲੋਂ ਬਹੁਤ ਜ਼ਿਆਦਾ ਆ। ਤੁਸੀਂ ਇਹ ਮੰਨ ਕੇ ਚੱਲੋ, Maldives ਦਾ ਇੱਕ ਲੋਕਲ ਬੰਦਾ ਮਹੀਨੇ ਦਾ ਘੱਟੋ ਘੱਟ ਲੱਖ ਰੁਪਇਆ ਕਮਾਉਂਦਾ ਆ। ਤਾਂ ਇੱਥੋਂ ਦੀ ਕਰੰਸੀ ਦਾ ਨਾਮ ਹੈਗਾ ਜੀ ਰੁਪਿਆ। ਸੋ ਇੱਕ ਰੁਪਿਆ ਇੰਡੀਆ ਦੇ ਬਣ ਜਾਂਦੇ ਨੇ।